ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ ਵੀਰ ਹਰਾਂ ਦਾ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਭਿੰਡਰ ਕਲਾਂ ਆ ਗਿਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੋਗਾ ਆ ਗਿਆ, ਜਲਾਲਾਬਾਦ ਨੇੜੇ ਆ ਤੇ ਮੋਗਾ ਸ਼ਹਿਰ ਵੀ ਇੱਥੋਂ ਕੋਈ ਬਾਹਲੀ ਦੂਰੀ ਤੇ ਨਹੀਂ ਸੱਜਣੋ, 10-12 ਕਿਲੋਮੀਟਰ ਦੀ ਦੂਰੀ ਹੋਊਗੀ। ਤੇ ਵਪਾਰ ਲਾਈਨ ਦਾ ਬਾਈ ਹਰਾਂ ਦਾ ਕੰਮ ਆ ਤੇ ਰੂਟੀਨ 'ਚ ਹੀ ਇੰਨੇ ਜਾਨਵਰ ਵੀਰ ਨਾਲ ਗੱਲਾਂ ਬਾਤਾਂ ਹੋਈਆਂ ਤਾਂ ਵਿਕਰੀ ਲਈ ਹੁੰਦੇ ਆ। ਭਿੰਡਰ ਕਲਾਂ ਦੇ ਵਿੱਚ ਆ ਸੱਜਣੋ ਇਸ ਵੇਲੇ। 9 ਵਹਿੜਾਂ ਵਿਖਾ ਦੇਣੀਆਂ, ਜਿਨ੍ਹਾਂ ਦੇ ਵਿੱਚੋਂ 4 ਸੂਈਆਂ, 4 ਗੱਭਣਾਂ ਤੇ ਇੱਕ ਤੋਕੜ ਵਹਿੜ ਆ ਸੱਜਣੋ। ਤੇ ਸਟਾਰਟਿੰਗ ਦੇ ਵਿੱਚ ਤੁਹਾਨੂੰ ਜਰਸੀ ਵਹਿੜਾਂ ਵਿਖਾਵਾਂਗੇ। ਅੱਗੇ ਅੱਗੇ ਜਿਵੇਂ ਜਿਵੇਂ ਸਮਾਂ ਜਿਹੜੀ ਜਿਹੜੀ ਤੇ ਆਈ ਗਿਆ, ਉਹ ਤੁਹਾਨੂੰ ਚਲਾ ਕੇ ਰੇਟ ਰੂਟ ਸਾਰੇ ਭਰਾ ਤੋਂ ਪੁੱਛਾਂਗੇ। ਨੰਬਰ ਸਕਰੀਨ ਤੇ ਚੱਲਦਾ ਰਹਿਣਾ, ਕੋਈ ਵੀ ਪਸੰਦ ਆ ਜਾਂਦਾ ਪਸ਼ੂ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ। ਆਜੋ ਲਈਏ ਜਾਣਕਾਰੀ ਬਾਈ ਤੋਂ ਤੇ ਤੋਰ ਤਾਰ ਕੇ ਵੇਹਣੇ ਆ, ਕਰਦੇ ਆ ਵਹਿੜ ਸੂਈ ਸਵਾਈ ਤੋਂ ਸ਼ੁਰੂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਕਿਰਪਾ ਮਹਾਰਾਜ ਦੀ।
ਚੜ੍ਹਦੀ ਕਲਾ ਨਾ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ।
ਤੇ ਆਪਣਾ ਨਾਂ ਤੇ ਐਡਰੈਸ ਦੱਸ ਦਈਏ।
ਨਾਂ ਜੀ ਰਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਜੀ।
ਠੀਕ ਆ। ਤਹਿਸੀਲ ਆ ਗਈ ਧਰਮਕੋਟ।
ਹਾਂਜੀ।
ਇੱਥੋਂ ਧਰਮਕੋਟ ਮੈਂ ਨਾ 6 ਕਿਲੋਮੀਟਰ ਹੋਊ, 6-7 ਹਨਾ।
ਬਸ 7 ਕਿਲੋਮੀਟਰ ਹੈ ਜੀ। ਹਾਂਜੀ ਹਾਂਜੀ, ਇੰਨਾ ਹੀ ਹੈ।
ਠੀਕ ਆ। ਤੇ ਬਾਈ ਜੀ ਆਪਣਾ ਵਪਾਰ ਦਾ ਕੰਮ ਆ ਹਨਾ ਰਸ਼ਪਾਲ ਬਾਈ?
ਵਪਾਰ ਦਾ ਜੀ, ਵਪਾਰ ਦਾ।
ਤੇ ਰਸ਼ਪਾਲ ਵੀਰੇ ਆਪਣਾ ਨੰਬਰ
ਮੋਬਾਈਲ ਨੰਬਰ ਹੈਗਾ ਜੀ 94640 28356 ਜੀ।
94640 ਤੇ 28656, 28356।
ਨਹੀਂ, 28356 ਜੀ।
ਕੋਈ ਗੱਲ ਨਹੀਂ ਸੱਜਣੋ, ਸਕਰੀਨ ਤੇ ਵੀ ਚੱਲਦਾ ਰਹੂਗਾ।
ਹਾਂਜੀ।
ਤੇ ਬਾਈ ਜੀ ਆ ਵਹਿੜ ਆਪਣੀ ਰਸ਼ਪਾਲ ਸਿੰਘ ਕਿਹੜਾ ਸੂਆ?
ਇਹ ਪਹਿਲਾ ਸੂਆ ਸੂਈ ਹੈ ਜੀ, 9-10 ਦਿਨ ਹੋ ਗਏ ਸੂਈ ਨੂੰ।
ਠੀਕ ਆ, ਠੀਕ ਆ ਬਾਈ, 9-10 ਦਿਨ ਦੀ ਸੂਈ ਆ।
ਹਾਂਜੀ, ਤੇ 12 ਤੋਂ ਪਲੱਸ ਹੋਊਗਾ, ਆਪਾਂ 11 ਕਿਲੋ ਹੀ ਮੰਨੋ।
11 ਕਿਲੋ ਆਪਣੇ ਕੋਲੇ ਆਪਦਾ ਕੰਡਾ ਲੈ ਕੇ ਆ ਜੇ ਯਾਰ, ਗੱਲ ਖਤਮ ਹੋ ਗਈ।
ਲੈ ਕੇ ਆ ਜੇ, ਕਿਉਂਕਿ ਵੀਰੇ ਗਰਮੀ ਹੈ, ਕਈ ਵਾਰ ਕਿਲੋ ਖੰਡ ਘਟ ਜਾਂਦਾ ਹੁੰਦਾ।
ਹਾਂ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਹਾਂਜੀ।
ਤੇ ਦਿਨ ਕਿੰਨੇ ਦੱਸੇ ਸੂਈ ਨੂੰ?
ਇਹਨੂੰ 10 ਕੁ ਦਿਨ ਹੋ ਗਏ ਜੀ, 10-11 ਦਿਨ ਹੋ ਗਏ।
10-11 ਦਿਨਾਂ ਦੀ ਸੂਈ। ਤੇ ਬੱਚਾ ਕੀ ਦੇਗੀ?
ਵੱਛਾ ਜੀ।
ਮਗਰ ਇਹਦੇ ਬੱਚਾ।
ਹਾਂਜੀ।
ਠੀਕ ਹੈ ਵੀਰ ਜੀ, ਲਿਆਓ ਇਹਦੀ ਤੋਰ ਕਰੀਏ ਚੈੱਕ। ਸੱਜਣੋ ਪਲੂਣ ਸੂਈ ਆ, ਕੱਦ ਸੋਹਣਾ ਵਹਿੜ ਦਾ, ਰੰਗ ਵੀ ਸੋਹਣਾ, ਕਰ ਲਓ ਚੈੱਕ। ਤੇ ਬਾਕੀ ਬਾਈ ਚਵਾਈ ਕਿੰਨੇ ਕੁ ਵਜੇ ਹੋਈ ਇਹਦੀ ਸੁਬਾਹ?
ਇਹਦੀ ਆਪਣੀ 6:30 ਵਜੇ ਹੋਈ।
6:30 ਵਜੇ। ਤੇ ਮੇਰਾ ਮੰਨਣਾ ਕਿ 12 ਕੁ ਵਜੇ ਹੋਣਗੇ, 12:15।
ਹਾਂਜੀ, 12:20 ਹੋ ਗਈ।
ਹਾਂ ਸੱਜਣੋ, 12:20 ਦਾ ਸਮਾਂ। ਲੈ ਚਲੋ ਬਾਈ, ਕੋਈ ਗੱਲ ਨਹੀਂ, ਛਾਵੇਂ ਕਰੋ ਇਹਨੂੰ ਕਿਰਾ।
ਇੱਥੇ ਲਿਆ ਦੇ ਸੰਗਲ।
ਤੇ ਉਸ ਹਿਸਾਬ ਨਾਲ ਸੱਜਣੋ ਇਹਦੇ ਥਣ ਲੇਵੇ ਦੀ ਕੁਆਲਿਟੀ ਦਾ ਅੰਦਾਜ਼ਾ ਲਾਇਓ, ਕਿਉਂਕਿ ਅੱਧਾ ਕੁ ਟਾਈਮ ਹੀ ਆ ਜਦੋਂ ਵੀਡੀਓ ਕਰਨ ਲੱਗੇ ਆ।
ਪਾਣੀ ਪੂਣੀ ਦੀਆਂ ਧਿਆਈਆਂ ਹੋ ਜਾਂਦੀਆਂ।
ਹਾਂ ਬਾਈ, ਤੇ ਲੱਗਦੀ ਬਹੁਤ ਆ।
ਹਾਂਜੀ,
ਸੱਜਣੋ, ਤੋਰ ਤੁਹਾਨੂੰ ਇਹਦੀ ਇੱਕ ਨੰਬਰ ਵਹਿੜ ਦੀ ਚੈੱਕ ਕਰਾਤੀ ਆਪਾਂ। ਸਾਫ ਸੁਥਰੀ ਆ, ਥਣ ਕੰਮ ਦਾ ਲੱਗਾ ਹੋਇਆ ਬਾਈ। ਚਵਾਈ ਚੂਈ ਤਾਂ ਇੱਕ ਨੰਬਰ ਆ ਨਾ,
ਇਹ ਨਿਆਣਾ ਪਾਉਣ ਦੀ ਲੋੜ ਨਹੀਂ, ਜਮਾਂ ਹੀ ਆ।
ਐਡੀ ਸੀਲ ਆ।
ਮੈਂ ਕਹਿੰਦਾ ਯਾਰ ਗੱਲ ਹੀ ਬਾਤ ਕੋਈ ਨਹੀਂ, ਆਪਾਂ ਥੱਲੇ ਦੁੱਧ ਨਹੀਂ ਡੋਲਦੇ ਹੂੰ ਵੈਸੇ ਮਾੜਾ ਆਉਂਦਾ ਨਹੀਂ, ਧਾਰਾਂ ਮਾਰਨੀਆਂ ਮਾਰ ਵੀ ਦਿੰਦੇ ਭਣਾ, ਕੋਈ ਗੱਲ ਨਹੀਂ ਐ।
ਕਿਆ ਬਾਤ। ਨਹੀਂ ਨਹੀਂ, ਕੋਈ ਗੱਲ ਨੀ, ਕੋਈ ਜੈਲੀ ਬਹੁਤ ਆ ਹਨਾ।
ਹਾਂ, ਬਾਹਲੀ ਹੈ ਜੀ।
ਤੇ ਵੀਰ ਜੀ, ਇਹਦਾ ਰੇਟ ਕੀ ਰੱਖਾਂਗੇ ਆਪਾਂ?
ਵੀਰ ਜੀ, ਰੇਟ ਆਪਾਂ ਲੈਣ ਦੇਣ ਵਾਲੇ ਹੀ ਕਰ ਦਿੰਦੇ, ਅੱਗੇ ਵੀ ਆਪਾਂ ਵੀਡੀਓ 'ਚ ਪਾਉਂਦੇ ਆ ਕਿ ਨਹੀਂ।
ਹਾਂਜੀ,
ਇਹ 52,000 ਦੀ ਵੱਛੀ ਦੇ ਦਾਂਗੇ।
50 ਤੇ 2, ਉਹਦੇ ਚੋਂ ਕਿੰਨਾ ਕੁ ਪਿਆਰ ਮੁਹੱਬਤ ਹੋ ਜਾ?
ਹਾਂਜੀ, ਕਰ ਦਾਂਗੇ ਥੋੜਾ ਘਣਾ ਮਾਨਤਾਨ ਜੀ, ਜ਼ਰੂਰ ਕਰ ਦਾਂਗੇ।
ਮਾਨ ਤਾਨ ਕਰ ਦਾਂਗੇ। ਠੀਕ ਆ,
ਕੋਈ ਆਉਂਦਾ ਵੀਰ ਭੈਣ ਕੋਈ ਵੀ ਆਉਂਦਾ ਜ਼ਰੂਰ ਕਰਾਂਗੇ।
ਠੀਕ ਆ, ਠੀਕ ਆ, ਧੰਨਵਾਦ। ਤੇ ਬਾਈ ਜੀ, ਇੱਕ ਆ ਅੱਗੇ ਜਰਸੀ ਵਹਿੜ ਆ ਗਈ, ਪਿਓਰ ਜਰਸੀ।
ਇਹ ਜੀ ਤੋਹਫਾ ਹੀ ਹੈ ਇੱਕ ਹਿਸਾਬ ਦਾ ਜੀ, ਦੇਖੋ ਸਰੀਰ।
ਵਾਕਈ ਬਰੀਡ ਤੇ ਬੱਚੇ ਬੁੱਚੇ ਲੈਣੇ ਹਨਾ, ਤਾਂ ਜਿਹੋ ਜਿਹੇ ਮਰਜ਼ੀ ਟੀਕੇ ਲਵਾ ਕੇ ਬੱਚੇ ਲੈ ਲਏ ਅਗਲਾ।
ਹਾਂਜੀ, ਜਿਹੋ ਜਿਹਾ ਮਰਜ਼ੀ ਲੈ ਲੈ।
ਕਿਆ ਬਾਤ ਆ ਸੱਜਣੋ। ਤੇ ਬਾਈ ਜੀ, ਸੂਆ ਕਿਹੜਾ ਇਹ?
ਇਹ ਦੂਜਾ ਸੂਆ ਸੂਣੀ ਹੈ ਜੀ ਤੇ ਇੱਕ ਹਫ਼ਤੇ ਦੀ ਕੱਚੀ ਹੈ।
ਦੂਜਾ, ਇੱਕ ਹਫ਼ਤੇ ਦੀ ਕੱਚੀ ਆ।
ਹਾਂਜੀ, ਜਮਾਂ ਡਨ ਹੈ ਜੀ, ਕੋਈ ਪਸ਼ੂ ਚ ਨੁਕਸ ਹੋਊ ਪਹਿਲਾਂ ਦੱਸਾਂਗੇ ਤੇ ਨਹੀਂ ਅੱਖਾਂ ਮੀਚ ਕੇ ਆਈ ਬਈ।
ਤੇ ਥਣਾ ਥੁਣਾ ਲਓ ਤੇ ਬਸ ਠੀਕ, ਲੈ ਚਲੋ, ਕੱਢਿਓ ਕਰਾਇਓ ਤੋਰ ਚੈੱਕ। ਲਓ ਵੀ ਸੱਜਣੋ, ਦੂਜਾ ਸੂਆ ਸੂੰਦੀ ਯਾਰ। ਜਾਤ ਬਰੀਡ ਵਾਲੇ ਤਾਂ ਨਾ ਕਰਮ ਵਾਲੀ ਨੇ ਕਹਿਣੇ ਹੀ ਤੋੜੇ ਪਏ ਆ। ਨਿੱਕਾ ਨਿੱਕਾ ਕੰਨ, ਟੋਆ, ਪਿਓਰ ਜਰਸੀ। ਵੇਖੋ ਥਣ ਚੰਗਾ ਲੱਗਾ ਹੋਇਆ ਸੱਜਣੋ, ਮੋੜ ਲਿਓ ਬਾਈ ਜੀ। ਤੇ ਬਾਕੀ ਸੁਭਾਅ ਚੰਗਾ ਹੁੰਦਾ ਇਹਨਾਂ ਦਾ। ਤੇ ਕੰਨ ਵੇਖੋ ਕਿਵੇਂ ਚੱਕਦੀ ਆ ਕਰਮਾਂ ਵਾਲੀ। ਤੇ ਹਫ਼ਤੇ ਤੋਂ 10 ਦਿਨ ਸਾਂਭਣੀ ਜ਼ਰੂਰ ਪੈਣੀ ਆ। ਤੇ ਲੇਵਾ ਤੁਹਾਨੂੰ ਸਾਰੇ ਭੈਣਾਂ ਭਰਾਵਾਂ ਨੂੰ ਪਤਾ ਕਿ ਇਹ ਕਰਮ ਵਾਲੀਆਂ ਲੇਵੇ ਦੇ ਤਾਂ ਦੁੱਖ ਤੋੜ ਦਿੰਦੀਆਂ, ਜਿੰਨਾ ਕੱਢੂਗੀ ਪਛਾਣ ਨੂੰ ਕੱਢੂਗੀ। ਵੇਖੋ ਹੁਣ ਵੀ ਥਣ ਲੇਵਾ ਬਹੁਤ ਚੰਗਾ।
ਬਾਕੀ ਇਹ ਢਿੱਲਾਂ ਢੁੱਲਾਂ ਬਹੁਤ ਪਈਆਂ ਵੀਰੇ ਲੈ।
ਹਾਂ, ਕਰਮ ਵਾਲੀ ਬਾਈ ਲੇਵੇ ਤਾਂ ਬਾਈ ਇਹ ਬਹੁਤ ਕੱਢਦੀਆਂ ਕਰਮ ਵਾਲੀਆਂ।
ਹਾਂਜੀ ਹਾਂਜੀ,
ਇਹਨੇ ਪਲੂਨ ਨੇ ਕਿੰਨਾ ਕੁ ਦੁੱਧ ਚੋਇਆ ਇਹਦੇ ਮਾਲਕਾਂ ਨੇ?
ਵੀਰੇ ਉਹਨਾਂ ਨੇ ਦੱਸਿਆ ਜੀ 15-16 ਕਿਲੋ ਚੋਇਆ।
ਠੀਕ ਆ,
ਜੈਸਾ ਉਹਨਾਂ ਵੱਛੀ ਦੀ ਬਣਤਰ ਆ, ਇਹਨੂੰ ਚਾਹੀਦਾ 17-18 ਕਿਲੋ, ਆਪਾਂ 20 ਕਿਲੋ ਨਹੀਂ ਕਹਿੰਦੇ ਵੀ ਜਾਤ ਬਹੁਤਾ ਹੋ ਸਕਦਾ 20 ਕਿਲੋ ਵੀ ਚੋਆ ਜੇ, ਪਰ ਗਰਮੀ ਆ।
ਜਾਤ ਬਹੁਤ ਆ ਹਨਾ, ਗਰਮੀ ਵਾਲੀ ਆ,
ਹਾਂ, 17-18 ਕਿਲੋ ਵੀ ਬਈ ਬਹੁਤ ਹੁੰਦਾ, ਇਹਦਾ ਸਮਝ ਲਓ 25 ਕਿਲੋ ਵਰਗਾ ਹੀ ਹੋ ਜਾਣਾ ਦੁੱਧ।
ਬਹੁਤ ਹੁੰਦਾ ਵਾਕਿਆ ਹੀ।
ਹਾਂਜੀ, ਇਹ ਆਪਾਂ ਕਹਿੰਦੇ ਅੱਜ ਦੇ ਹਿਸਾਬ ਜੀ 50,000 ਦੀ ਵੱਛੀ ਦੇ ਦਾਂ।
ਤੇ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ? 50,000 ਦੀ ਹੈ।
ਹਾਂ, ਬਾਹਲੀ ਜੀ ਜਾਤ ਬਰੀਡ ਬਾਹਲੀ ਇੱਕ ਨੰਬਰ ਆ ਜੀ।
ਹਾਂ ਨਹੀਂ, ਚੰਗੀ ਆ ਵੀਰੇ, ਚੰਗੀ ਆ। ਤੇ ਇੱਕ ਅੱਗੇ ਆ ਗਈ, ਇਹ ਸੂਈ ਆ ਵੀਰੇ ਕਿ ਗੱਭਣ?
ਨਹੀਂ, ਇਹ ਗੱਭਣ ਆ ਜੀ, ਗੱਭਣ
ਇਹ ਕਿਹੜਾ ਸੂਆ? ਲੈ ਆਓ ਇਹਨੂੰ ਵੀ ਕੱਢ ਕੇ ਬਾਹਰ ਨੂੰ।
ਵੀਰ ਜੀ, ਇਹ ਤੀਜਾ ਸੂਆ ਸੂਣਾ।
ਤੀਜਾ ਲੈ ਆਇਓ ਖੋਲ ਕੇ ਇੱਧਰ।
ਹਾਂ,
ਅੱਛਾ, ਤੀਜਾ ਸੂਆ, ਇਹ ਦਿਨ ਵਾਹਵਾ ਨਾ ਲੈ ਜੂ।
ਤੀਜਾ ਸੂਆ ਸੂਣਾ। ਇਹ ਉਹਨਾਂ ਨੇ ਤਾਂ ਦੱਸਿਆ ਹੀ ਵੀਰੇ, ਹਫ਼ਤਾ ਦੱਸਿਆ ਸੀਗਾ, ਹੋ ਸਕਦਾ 10 ਦਿਨ ਲੈ ਜੀ, ਕੱਚੀ ਆ।
ਠੀਕ ਆ, 10 ਦਿਨ ਲੈ ਜੂ।
ਉਹਨੇ ਦੱਸਿਆ 22 ਲੀਟਰ ਇਹਨੇ ਚੋਇਆ ਸੀ ਦੂਜੇ ਸੂਏ 'ਚ।
ਬਾਕੀ ਸੱਜਣੋ, ਸਰੀਰਕ ਢਾਂਚਾ ਗਾਂ ਦਾ ਬਹੁਤ ਵੱਡਾ।
ਵੱਡੀ ਬਹੁਤ ਆ ਗਾਂ।
ਤੇ ਸੂਆ ਤੀਜਾ ਹੈ।
ਤੀਜਾ ਜੀ, ਤੀਜਾ ਸੂਣਾ ਇਹਨੇ।
ਚੱਲ ਪੁੱਤ ਚੱਲ।
ਇਹ ਸੱਜਣੋ ਪੱਖੇ ਦੇ ਥੱਲੇ ਤੇ ਫੁਹਾਰੇ ਚੱਲਦੇ ਸੀ ਤੇ ਇਹਨੂੰ ਹਿੱਲਣਾ ਔਖਾ ਹੋ ਗਿਆ ਵੀ ਯਾਰ ਕਿਉਂ ਗਰਮੀ 'ਚ ਲਈ ਜਾਂਦੇ ਆ।
ਉਹ ਠੰਡੇ ਥਾਂ ਤੇ ਖੜੀਆਂ ਕਰਕੇ
ਚੱਲ ਪੁੱਤ ਚੱਲ।
ਇਹ ਆ ਡੰਡੇ ਦੇ ਨਾਲ ਹੱਥ ਠੰਡੇ ਥਾਂ ਤੇ ਖੜੀਆਂ ਜੀ।
ਹਾਂਜੀ ਹਾਂਜੀ, ਦੇ ਦਿਓ। ਹਾਂ ਚੱਲ ਪੁੱਤ ਚੱਲ। ਵੇਖੋ ਸੱਜਣੋ, ਸਰੀਰਕ ਢਾਂਚਾ ਵੱਡਾ ਵਾ, ਬਾਕੀ ਮੈਨੂੰ ਲੱਗਦਾ ਇਹ ਪੱਕੇ ਤੇ ਖੜੀ ਰਹੀ ਹੈ ਨਾ।
ਇਹ ਪੱਕਾ ਬਾਈ ਉਹਨਾਂ ਦਾ ਥਾਂ ਬਾਹਲਾ ਪੱਕਾ ਯਾਰ, ਚੱਲੇ ਪਏ ਸੀ ਗੋਡੇ ਗਾਡੇ।
ਹਾਂ ਮੋੜ ਲਿਆਓ, ਕੋਈ ਗੱਲ ਨਹੀਂ। ਤੇ ਬਾਕੀ ਸੱਜਣੋ ਦੁੱਧ ਬਹੁਤ ਦੇ ਦੂਗੀ ਗਾਂ, ਕਿਉਂਕਿ ਢਿੱਲਾ ਢੁੱਲਾ ਬਹੁਤ ਆ ਲੇਵੇ 'ਚ, ਥਣ ਵਿਰਲਾਂ ਤੇ ਲੱਗਾ ਹੋਇਆ ਤੇ ਸਰੀਰਕ ਢਾਂਚਾ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਵੱਡਾ ਵਾ ਗਾਂ ਦਾ। ਵੇਖੋ ਥਣ ਦਾ ਸਾਈਜ਼ ਚੰਗਾ ਕਰਮ ਵਾਲੀ ਦਾ। ਇਹ ਆਹ ਦੇਖੋ ਵਿਰਲਾਂ ਲੱਗੀਆਂ ਨਾ ਕਰਮ ਵਾਲੇ ਨੂੰ, ਗੱਠ ਗੱਠ ਤੇ ਥਣ ਲੱਗਿਆ।
ਬਾਕੀ ਠੰਡੀ ਸੀਲ ਬਾਹਲਾ ਯਾਰ, ਠੰਡਾ ਠੁੰਡਾ ਜਮਾ।
ਬਾਕੀ ਸੁਭਾਅ ਚੰਗਾ ਹਨਾ। ਨਹੀਂ ਠੀਕ ਆ,
ਬਾਕੀ ਇਹ ਬਈ ਢਿੱਲ ਬਹੁਤ ਪਈ ਹੈ ਬਿਲਕੁਲ ਨਾਲ।
ਨਹੀਂ ਲੇਵਾ ਤਾਂ ਬਹੁਤ ਭਰ ਜੂਗੀ ਗਾਂ ਕਰਮ ਵਾਲੀ।
ਹਾਂ,
ਮੰਨ ਲਓ ਵਜਨ ਵਜੂਦ ਵਾਲੀ, ਕੱਦ ਕਾਠ ਵਾਲੀ ਗਾਂ
ਪੂਰੀ ਵੱਡੀ ਕਾਟ ਆ ਯਾਰ, ਕਹਿਣ ਨੂੰ ਆਪਣਾ ਯਾਰ ਫਾਰਮ ਦੀ ਕਹਿ ਲਓ, ਪਰ ਆਪਾਂ ਲੋਕਲ ਲਈ।
ਲੋਕਲ ਲਈ ਆ।
ਹਾਂਜੀ ਹਾਂਜੀ।
ਤੇ ਬਾਈ ਜੀ ਇਹਦਾ ਰੇਟ ਕੀ ਰਹੂਗਾ ਜੀ?
ਇਹ ਯਾਰ ਅੱਜ ਦਾ ਸਾਹਿਬ ਬਾਈ ਜਿਵੇਂ ਕੱਚੀ ਆ, 50,000 ਦੀ ਵੱਛੀ ਦੇ ਦਾਂਗੇ।
50,000 ਦੀ।
ਹਾਂ, ਕਰ ਦਾਂਗੇ।
ਉਹਦੇ ਚ ਵੀ ਪਿਆਰ ਮੁਹੱਬਤ ਹੋ ਹੀ ਜਾਣਾ।
ਜੇ ਸਮਝ ਲੈ ਸੂਪੀ ਫੇਰ ਇਹ ਸਮਝ ਲੈ ਵੀ 65 70 ਤੇ ਜਾਣੀ, ਕਿਉਂਕਿ ਭਰ ਜਾਣੀ ਆ ਬਈ, ਅਜੇ 10 ਦਿਨ ਲੈ ਜਾਣੇ ਜੀ।
ਠੀਕ ਆ ਵੀਰੇ, ਠੀਕ ਆ। ਆ ਜਚਣ ਲੱਗ ਜੂਗੀ।
ਹਾਂਜੀ ਹਾਂਜੀ
ਤੇ ਇੱਕ ਅੱਗੇ ਆ ਗਈ ਐਰ ਸ਼ਹਿਰ ਜੇ ਨਾਲ ਕ੍ਰਾਸ ਹਨਾ।
ਹਾਂਜੀ ਹਾਂਜੀ।
ਇਹ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਜੀ, 5-6 ਦਿਨਾਂ ਦੀ ਸੂਈ ਆ ਇਹ, ਬੱਚਾ ਮਗਰ।
ਠੀਕ ਆ, ਵੱਛਾ ਮਗਰ ਆ, 5-6 ਦਿਨਾਂ ਦੀ ਸੂਈ ਆ।
ਹਾਂ, ਨਹੀਂ ਵੀਰੇ, ਆਪਣੇ ਕੋਲ ਤਾਂ ਕੱਲ੍ਹ ਹੀ ਆਈ, ਸੂਈ ਹੋਈ ਲਈ ਆ ਜੀ।
ਇਹ ਆਪਣੇ ਕੋਲੇ ਸੂਈ ਕਿ ਆਪਾਂ ਸੂਈ ਲਈ ਆ? ਆਪਾਂ ਸੂਈ ਲਈ ਆ। ਤੇ ਦੁੱਧ ਕਿੰਨਾ ਕੁ ਬਾਈ ਜੀ?
ਦੁੱਧ ਜੀ ਇਹਦਾ ਹੋਊਗਾ 13-14 ਕਿਲੋ, 12 ਕਿਲੋ ਮੰਨ ਕੇ ਆਈ ਬੰਦਾ।
ਠੀਕ ਆ, 12 ਕਿਲੋ ਦੁੱਧ ਮੰਨ ਕੇ ਆ ਜੇ, ਕੋਈ ਚੱਕਰ ਹੀ ਨਹੀਂ, ਇੰਨਾ ਚਵਾ ਦੂਗੀ।
ਹਾਂ, ਚਵਾ ਦੂ ਜੀ, ਚਵਾ ਦੂ ਜਮਾਂ ਯਾਰ, ਪੋਲੀ ਧਾਰ ਆ ਬਈ, ਕੋਈ ਵਾਸਤਾ ਹੀ ਨਹੀਂ ਕੋਈ ਇਹੋ ਜਿਹੀ ਗੱਲ ਦਾ।
ਚੋਣ ਚਾਣ ਤਾਂ ਚੰਗਾ ਵਾ, ਸੀਲ ਵੀ ਬਹੁਤ ਆ।
ਮੈਂ ਕਹਿੰਦਾ ਯਾਰ ਥਣ 5 ਮਿੰਟਾਂ ਦੇ ਅੰਦਰ ਵਿੱਚ ਧਾਰ ਚੋ ਕੇ ਬੰਦਾ ਉੱਠ ਖੜਾ।
ਠੀਕ ਆ, ਲੈ ਆਓ ਕੱਢ ਕੇ। ਸੂਆ ਦੂਜਾ।
ਦੂਜਾ ਜੀ ਦੂਜਾ।
ਲਓ ਵੀ ਸੱਜਣੋ, 4 ਨੰਬਰ ਤੇ ਜਿਹੜੀ ਵਹਿੜ ਵਿਖਾ ਰਹੇ ਆ, ਸੂਈ ਆ 5-4 ਦਿਨ ਦੀ, ਵੱਛਾ ਮਗਰ ਤੇ 12 ਦੁੱਧ ਤਿਆਰ ਆ। ਗਰਮੀ ਬਹੁਤ ਆ ਸੱਜਣੋ। ਐਰ ਸ਼ਹਿਰ ਨਾਲ ਕ੍ਰਾਸ ਵੱਛੀ ਆ, ਥਣ ਬਹੁਤ ਚੰਗਾ ਲੱਗਾ। ਬਾਕੀ ਤੋਰ ਚੈੱਕ ਕਰਾ ਦਿੰਦੇ ਆ ਤੁਹਾਨੂੰ, ਤੁਹਾਡੇ ਢਾਂਚਾ ਜਿਹੜਾ ਉਹ ਸਰੀਰਕ ਸਾਹਮਣੇ ਆ ਜਾਣਾ, ਵੇਖਿਓ। ਤੇ ਚਵਾਈ ਦਾ ਟਾਈਮ ਮੈਂ ਤੁਹਾਨੂੰ ਦੱਸਤਾ ਵੀ ਵੀਡੀਓ ਬਣਾਉਣ ਦਾ ਸਮਾਂ ਜਿਹੜਾ ਅੱਧਾ ਹੀ ਹੋਇਆ ਹਜੇ, ਕਿਉਂਕਿ 12:20 ਦਾ ਹੀ ਸਮਾਂ ਸੀ। ਖੜ ਜਾ ਪੁੱਤ, ਖੜ ਜਾ, ਕਰ ਲਓ ਚੈੱਕ। ਬਾਕੀ ਗਰਮੀ ਗੁਰਮੀ ਨਹੀਂ ਮੰਨਦੀ ਇਹ ਗਾਂ।
ਨਹੀਂ, ਗਰਮੀ ਗਰਮੀ ਤੋਂ ਰਹਿ ਗਈ, ਹੁਣ ਪਾਣੀ ਨੂੰ ਜਾਂਦੀਆਂ ਇਹ ਝਾਈਆਂ ਫਿਰ।
ਹਾਂ ਪਾਣੀ ਤਾਂ ਬਾਈ ਇਹ ਆਂਦੀਆਂ ਮੂਹਰੇ ਹੀ ਪਿਆ ਰਵੇ।
ਹਾਂਜੀ,
ਮੋੜ ਲਿਓ ਬਾਈ ਜੀ। ਤੋਰ ਤਾਰ ਸੱਜਣੋ ਚੰਗੀ ਆ ਗਊ ਦੀ, ਕਰ ਲਓ ਚੈੱਕ। ਥਣ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ, ਕੋਈ ਕਹਿਣ ਵਾਲੀ ਗੱਲ ਨਹੀਂ। ਬੱਚਾ ਇਹਦੇ ਕੋਲੇ ਵੱਛਾ ਸੱਜਣੋ, ਤਾਜੀ ਗਾਂ ਸੂਈ ਆ, ਕੋਈ ਐ ਨਹੀਂ ਗੱਲ।
ਤੇ ਵੀਰ ਜੀ ਇਹਦਾ ਰੇਟ ਫਿਰ ਰਸ਼ਪਾਲ ਸਿੰਘ ਬਾਈ ਆਪਾਂ ਕੀ ਰੱਖਾਂਗੇ?
ਇਹ ਜੀ ਮੰਗਣ ਨੂੰ ਜਿੰਨਾ ਮਰਜ਼ੀ ਕਰੇ, 50,000 ਦੀ ਵੱਛੀ ਦੇ ਦਾਂ।
50,000 ਦੀ।
ਹਾਂਜੀ,
ਉਹਦੇ ਚ ਪਿਆਰ ਮੁਹੱਬਤ ਤਾਂ ਹੁੰਦਾ ਹੀ ਰਹਿਣਾ,
ਕਰ ਉਹ ਤਾਂ ਹੋਣਾ ਹੀ ਹੈ ਜੀ, ਉਹ ਤਾਂ ਕਰਨਾ ਹੀ ਪੈਂਦਾ, ਪਰ ਆਪਾਂ ਰੇਟ ਜਾਇਜ਼ ਹੀ ਹੁੰਦੇ ਆ ਲੈਣ ਦੇਣ ਵਾਲੇ।
ਕਰਨਾ ਪੈਂਦਾ। ਤੇ ਠੀਕ ਹੈ ਜੀ, ਠੀਕ। ਤੇ ਆਹ ਗਊ ਦਾ ਕੀ ਹਿਸਾਬ ਕਿਤਾਬ ਆ?
ਇਹ ਵੀ ਸੂਈ ਹੈ ਜੀ, ਇਹਨੂੰ ਹੋ ਗਏ 12-13 ਦਿਨ ਹੋ ਗਏ ਹੋਣਗੇ, 15 ਹੋ ਗਏ ਹੋਣਗੇ ਵੱਧ ਤੋਂ ਵੱਧ। ਇੰਨਾ ਹੀ ਆ, ਬੱਚਾ ਹੀ ਹੈ ਇਹਦੇ ਮਗਰ ਵੀ ਆ, ਇੱਕੋ ਜਿੱਕੇ ਹੀ ਹੈ ਬੱਚਾ ਵੀ।
ਵੱਛਾ ਇਹਦੇ ਕੋਲੇ? ਠੀਕ ਆ, ਠੀਕ।
ਹਾਂਜੀ, ਇਹ ਵੀਰੇ ਉਹਨਾਂ ਨੇ ਕਿਹਾ ਸੀ ਦੂਜਾ, ਆਪਾਂ ਮੰਨ ਕੇ ਲਈ ਤੀਜਾ।
ਇਹ ਸੂਆ ਕਿਹੜਾ ਸੂਈ ਆ ਜੀ? ਤੀਜਾ।
ਹਾਂਜੀ
ਠੀਕ ਆ ਬਾਈ, ਦੂਜੇ ਤੀਜੇ ਨਾਲ ਕੋਈ ਨਹੀਂ ਫਰਕ ਪੈਂਦਾ।
ਹਾਂਜੀ, ਉਹ ਮੈਂ ਘਰੋਂ ਉਹਨਾਂ ਦੇ ਦੁੱਧ ਚੋ ਕੇ ਲਿਆਈ 14 ਕਿਲੋ, ਤੇ ਆਪਣੇ ਘਰੇ ਥੋੜਾ ਜੀ ਨਹੀਂ ਲਾਇਆ, ਆਪਾਂ 12 ਕਿਲੋ ਦੀ ਗਾਰੰਟੀ ਦਵਾਂ।
ਠੀਕ ਆ, ਕੱਢਿਓ ਬਾਹਰ ਇਹਨੂੰ ਵੀ। ਤੀਜਾ ਸੂਆ ਸੱਜਣੋ, 12-13 ਦਿਨਾਂ ਦੀ ਸੂਈ, 12 ਦੁੱਧ ਤਿਆਰ ਆ। ਬਾਈ ਕਹਿੰਦਾ ਆਪਾਂ 14 ਚੋ ਕੇ ਲਈ ਆ। ਚੈੱਕ ਕਰ ਲਓ।
ਚਵਾਈ ਚੂਈ ਇਹਦੀ ਵੀ ਇੱਕ ਨੰਬਰ,
ਚਵਾਈ ਬਾਈ ਆਂਦਾ ਵੀ ਇਹਦੀ ਇੱਕ ਨੰਬਰ ਆ। ਮੋੜ ਲਿਓ ਬਾਈ ਜੀ, ਥਣ ਚੰਗਾ ਲੱਗਾ ਨਾ ਬਾਈ।
ਥਣ ਥੁਣ ਬਹੁਤ ਵਧੀਆ ਆ, ਪੋਲੀ ਧਾਰਾ ਮਿੰਟ 5 ਹੀ ਲੱਗਦੇ।
ਹਾਂ ਨਹੀਂ ਠੀਕ ਆ। ਤੇ ਰਸ਼ਪਾਲ ਵੀਰ ਇਹਦਾ ਰੇਟ ਕੀ ਰੱਖਾਂਗੇ ਆਪਾਂ?
ਇਹਦਾ ਵੀਰੇ ਆਪਣਾ ਜਾਇਜ਼ ਹੀ ਆ, 45,000 ਦੀ ਵਹਿੜ ਦੇ ਦਾਂਗੇ।
45,000 ਦੀ ਹੈ।
ਹਾਂਜੀ,
ਠੀਕ ਆ ਵੀਰ ਜੀ। ਤੇ ਅੱਗੇ ਆ ਕਾਲੀ ਵਿਖਾਉਣੀ ਆ?
ਇਹਦਾ ਇਹ ਤੋਕੜ ਆ ਜੀ,
ਠੀਕ ਆ,
ਇਹਦੇ ਕੋਲੇ ਹੋਊਗਾ 6-7 ਕਿਲੋ ਦੁੱਧ ਆ ਜੀ, ਤੇ 2 ਮਹੀਨੇ ਦੀ ਸੂਈ ਆਪਣੇ ਕੋਲੋਂ ਹੀ ਗਈ ਸੀਗੀ, ਉਹ ਬੰਦੇ ਵੱਡੀ ਵਹਿੜ ਲੈ ਗਏ ਆਪਾਂ ਤੋਂ, ਤੇ 6-7 ਕਿਲੋ ਦੁੱਧ ਆ ਜੀ, ਜਮਾ ਇੱਕ ਨੰਬਰ ਪੋਲੀ ਧਾਰ ਆ ਜੀ, ਨਿਆਣਾ ਪਾਈਏ ਨਾ ਪਾਈਏ ਤਾਂ ਵੀ ਕੋਈ ਗੱਲ ਨਹੀਂ।
ਠੀਕ ਆ, ਠੀਕ ਆ, ਠੀਕ ਆ ਬਾਈ ਜੀ। 6-7 ਕਿਲੋ ਦੁੱਧ ਆ। ਤੇ ਚੋਣ ਚਾਣ ਇੱਕ ਨੰਬਰ। ਠੀਕ ਆ। ਇਹਦਾ ਰੇਟ ਕੀ ਰਹੂਗਾ ਜੀ?
ਇਹ 18,000 ਦੀ ਦੇ ਦੇਣੀ ਆ।
18,000 ਦੀ।
ਹਾਂਜੀ, ਇਹਨੂੰ ਰਹਿਣ ਦੀ ਤੋੜ ਨੂੰ ਤਾਂ ਖੜੀ ਰਹਿਣ ਦੇ।
ਤੇ ਇਹਨੂੰ ਰਹਿਣ ਦਈਏ ਤੋਰਾਂ ਨੂੰ। ਤੇ ਆਹ ਜਿਹੜੀ ਆ
ਇਹ ਨਹੀਂ ਜੀ, ਇਹ ਘਰੇ ਦੁੱਧ।
ਇਹ ਘਰੇ ਲਈ ਬੈਠਾ ਹੈ, ਗੂੜੇ ਰੰਗ ਦੀ,
ਹਾਂ ਹਾਂਜੀ, ਇਹ ਸਾਹੀਵਾਲ ਪੀਸ ਦਾ ਦੁੱਧ ਆ ਵੀ ਸਾਹੀਵਾਲ ਹੀ ਆ, ਰਾਤ ਤੜਕੇ ਸੂਈ ਆ,
ਜਮਾਂ ਹੀ ਤਾਜੀ, ਚੋ ਚਾ ਕੇ ਵੇਖ ਲਈ ਸੀਲ ਆ।
ਤਾਜੀ ਤਾਜੀ, ਜਮਾ ਠੰਡੀ ਸੀ ਨਾ, ਨਿਆਣਾ ਪਾ ਕੇ ਚੋਲੀ ਆ, ਭਲਾ ਨਾ ਪੈ ਜੇ ਤਾਂ ਵੀ ਕੋਈ ਨਹੀਂ ਸੀਗਾ।
ਤੇ ਜੇਰ ਜੂਰ ਪੈ ਗਈ।
ਜਮਾ ਦਾਨੀ ਵੀਡੀਓ ਬਣਾ ਕੇ ਰੱਖੀ ਸੀ, ਵੱਛਾ ਦੇ ਗਈ।
ਠੀਕ ਆ। ਤੇ ਬੱਚਾ ਕੀ ਦੇਗੀ? ਲੈ ਆਓ ਬਾਹਰ ਇਹਨੂੰ। ਇਹ ਸੂਆ ਕਿਹੜਾ ਸੂਈ ਆ ਮਹਾਰਾਜ?
ਦੂਜਾ ਜੀ ਦੂਜਾ,
ਦੂਜਾ। ਪਹਿਲੇ ਨੇ ਕਿੰਨੀਆਂ ਕੁ ਧਾਰਾਂ?
ਪਹਿਲਾਂ ਨੇ ਦੱਸਿਆ ਵੀਰੇ ਉਹਨਾਂ ਨੇ 14 ਕਿਲੋ ਚੋਇਆ ਵਾ, ਤੇ ਮੰਨ ਕੇ ਚਲੋ ਹਾਂਜੀ 15-16 ਕਿਲੋ ਦਾ ਦਊਗੀ ਜੇ ਬਾਹਲਾ ਨਹੀਂ ਤਾਂ ਆਪਾਂ ਕਹਿੰਦੇ।
14 ਕਿਲੋ। ਗਾਂ ਦਾ ਵਜਨ ਚੰਗਾ ਬਾਈ, ਦੇ ਦੂਗੀ ਬਾਈ।
ਹਾਂਜੀ,
ਹਾਂ ਸੱਜਣੋ, ਕੱਦ ਕਾਠ ਬਹੁਤ ਵੱਡਾ ਗਾਂ ਦਾ, ਰੰਗ ਪਿਆਰਾ ਵਾ ਤੇ ਥਣ ਵੀ ਬਹੁਤ ਪਿਆਰਾ ਲੱਗਾ ਹੋਇਆ ਸੱਜਣੋ। ਚੱਲ ਪੁੱਤ ਚੱਲ।
ਬਾਕੀ ਧਾਰ ਧੂਰ ਬਹੁਤ ਪੁੱਛੀ ਹੈ।
ਤੇ ਤਾਜੀ ਸੂਈ ਆ, ਜੇਰ ਜੂਰ ਪੈ ਗਈ ਆ, ਵੱਛੇ ਨੂੰ ਜਨਮ ਦੇਤਾ ਕਰਮ ਵਾਲੀ ਨੇ। ਮੋੜ ਲਿਆ ਬਾਈ ਜੀ, ਵੇਖੋ ਵਜਨ ਵਜੂਦ ਵਾਲੀ ਆ, ਢਾਂਚਾ ਚੰਗਾ ਗਾਂ ਦਾ, ਜਿੰਨੀ ਸੇਵਾ ਕਰ ਲਓਗੇ ਦੁੱਧ ਤੁਹਾਡੀ ਸੇਵਾ ਦਾ, ਕਿਉਂਕਿ ਅੱਜ ਬੌਲਾ ਬਾਈ ਕੋਲੇ।
ਫਿਰ ਜੇ ਨਹੀਂ ਤਾਂ ਮੈਂ ਤੁਹਾਨੂੰ ਪੁੱਛ ਕੇ ਦੱਸ ਦਿੰਦਾ। ਹੁਣ ਆਪਾਂ ਤਾਂ ਪਹਿਲੇ ਸੂਏ ਵਾਲਾ ਦੁੱਧ ਪੁੱਛ ਸਕਦੇ ਹਾਂ ਅੱਜ ਤਾਂ ਬਾਈ, ਫੇਰ ਵੀ 8-10 ਕਿਲੋ ਬੋਲਾ ਤਾਂ ਹੋਊ ਕਰਮ ਵਾਲੀ ਥੱਲੇ।
ਅੱਜ ਵੀਰੇ ਹੋਊਗਾ, ਆਪਾਂ 3 ਕਿਲੋ ਚੋਇਆ, ਖਾਲੀ ਨਹੀਂ ਕੀਤੀ, ਕਿਲੋ ਕੁ ਬੱਚੇ ਨੂੰ ਜਗਾਦਾ ਜੀ।
ਨਹੀਂ ਕਰਨੀ ਵੀ ਨਹੀਂ ਚਾਹੀਦੀ ਹਜੇ।
ਹਾਂਜੀ,
ਤੇ ਇਹਦਾ ਰੇਟ ਸ਼ਾਹ ਜੀ ਕੀ ਰਹੂਗਾ?
ਇਹਦਾ ਰੇਟ ਵੀਰੇ ਲੈਣ ਦੇਣ ਵਾਲਾ 50,000 ਦੀ ਵੱਛੀ ਦੇ ਦਾਂਗੇ।
ਅੱਜ ਤੂੰ ਸਾਰੀਆਂ 50-50 ਹੀ ਕਰੀ ਜਾਂਦਾ, ਕੀ ਚੱਕਰ ਹੈ ਰਸ਼ਪਾਲ ਸਿਆਂ?
ਚੱਲ ਕੋਈ ਨਹੀਂ, 49,000 ਦੀ ਦੇ ਦਾਂਗੇ ਯਾਰ, ਛੱਡ ਕੋਈ ਗੱਲ,
ਫੇਰ 49 ਦੀ ਦੇ ਦਿਆਂਗੇ। ਠੀਕ ਹੈ, ਠੀਕ ਹੈ, ਠੀਕ ਠੀਕ।
ਕੋਈ ਗੱਲ ਨਹੀਂ, ਇਹ ਕਿਹੜੀ ਗੱਲ।
ਹਾਂ, ਬਾਕੀ ਚੰਗੀ ਆ ਗਾਂ ਸੱਜਣੋ।
ਹਾਂ, ਠੰਡੀ ਸੀ ਲਾ, ਕੋਈ ਉਵੇਂ ਨਹੀਂ ਕੋਈ ਯਾਰ, ਜਿਵੇਂ ਮਰਜ਼ੀ ਕੋਈ ਐ।
ਨਹੀਂ ਠੀਕ ਆ, ਬਾਕੀ ਵਜਨ ਵਜੂਦ ਵਾਲੀ ਆ। ਇੱਕ ਤਾਂ ਬਾਈ ਸੂਈ ਵੀ ਆ, ਗਰਮੀ ਆ, ਕੇਰਾ ਪਸ਼ੂ ਤਹਿ ਮਾਰ ਜਾਂਦਾ ਹਨਾ।
ਹਾਂ, ਗਰਮੀ ਹੈ ਬਾਈ। ਹਾਂਜੀ ਹਾਂਜੀ
ਤੇ ਹੋਰ ਆਪਾਂ ਆਹ ਗਾਂ ਵੱਡੀ ਵਿਖਾਉਣੀ ਆ, ਇਹ ਵੀ ਲਿਆ ਮੇਰਾ ਭਰਾ ਕੱਢ ਕੇ ਬਾਹਰ, ਆਪਾਂ ਫਿਰ ਇਹ ਵੀ ਕਰਾਈਏ ਚੈੱਕ।
ਹਾਂਜੀ।
ਇਹ ਰਸ਼ਪਾਲ ਸਿੰਘ ਕਿਹੜਾ ਸੂਆ ਭਾ?
ਇਹ ਦੂਜਾ ਸੂਆ ਸੂਣੀ ਹੈ ਜੀ ਵੱਛੀ।
ਦੂਜਾ ਸੂਆ ਸੂਣੀ ਆ।
ਹਾਂਜੀ ਹਾਂਜੀ, ਬਹੁਤ ਵੱਡਾ ਜੀ, ਜਿਵੇਂ ਫਾਰਮਾਂ 'ਚ ਨਹੀਂ ਵੱਛੀਆਂ ਹੁੰਦੀਆਂ ਉਵੇਂ ਆ, ਪਰ ਲਈ ਆਪਾਂ ਲੋਕਲ ਹੀ ਆ।
ਕੱਦ ਬੁੱਤ ਬਹੁਤ ਵੱਡਾ ਇਹਦਾ। ਹਾਂ, ਦੁੱਧ ਚੰਗਾ ਦਿੱਤਾ ਹੂ ਤੇਰੀ ਗਾਂ ਨੇ
ਦੁੱਧ ਉਹਨਾਂ ਨੇ ਦੱਸਿਆ ਜੀ ਵੀਰੇ 25 ਕਿਲੋ ਚੋਇਆ ਤੇ ਇੱਕ ਹਫ਼ਤਾ ਲੈਂਦੀ ਹੈ ਜੀ।
ਵਾਕਿਆ ਯਾਰ। ਇੱਕ ਹਫਤਾ ਲੈਂਦੀ ਆ ਤੇ ਬਾਈ ਗਾਂ ਚੰਗੀ ਆ। ਮੋੜ ਲਿਆ। ਕੱਦ ਬਾਈ ਦੇ ਤੋਂ ਅੰਦਾਜ਼ਾ ਲਾਇਓ ਸੱਜਣੋ। ਥਣ ਮੱਝ ਵਾਲਾ ਕਾਲਾ ਲੱਗਾ, ਜਿਵੇਂ ਕਹਿ ਦਿੰਦੇ ਨਾ ਕਈ ਬੰਦੇ ਬੜੇ ਪਸੰਦ ਕਰਦੇ ਆ ਵੀ ਕਾਲਾ ਥਣ ਜਿਹੜਾ ਕੰਮ ਦਾ ਹੁੰਦਾ ਪੂਰਾ। ਬਾਕੀ ਤੁਹਾਡੀ ਪਸੰਦ ਆ, ਕਿਉਂਕਿ ਸਾਡੇ ਲਈ ਤਾਂ ਸਾਰਾ ਸੋਨਾ ਸੱਜਣੋ, ਕਿਉਂਕਿ ਬਾਈ ਨੇ ਸੋਨਾ ਕਰਕੇ ਲਿਆ ਤੇ ਗਾਂ ਤੁਸੀਂ ਸੋਨਾ ਕਰਕੇ ਲੈਣਾ ਇਹਨਾਂ ਕਰਮਾਂ ਵਾਲੀਆਂ ਨੂੰ। ਤੇ ਬਾਈ ਥਣਾਂ ਥੁਣਾ ਲੋ
ਜਮਾ ਵੀਰੇ ਓਕੇ ਡਨ ਆ, ਪਾਸ ਕਰਕੇ ਲਿਆਂਦੀ ਆ, ਉਨੀ ਤਾਂ ਭਰ ਜੂ
ਤੇ ਅਗਲਾ ਆਪਣੇ ਤੋਂ ਯਾਰ ਪਾਸ ਕਰਕੇ ਲੈ ਜੇ ਜਿਹਨੇ ਰੁਪਈਏ ਲਾਉਣੇ ਆ।
ਯਾਰ, ਤਸੱਲੀ ਕਰਕੇ ਲੈ ਕੇ ਜਾਵੇ, ਭਲਾ ਪੰਜ ਬੰਦੇ ਨਾਲ ਲੈ ਕੇ ਆਵੇ ਬੰਦਾ
ਨਹੀਂ ਠੀਕ ਆ, ਹੋਣਾ ਚਾਹੀਦਾ। ਤੇ ਬਾਈ ਐਤਕੀ ਦੁੱਧ ਕੀ ਪਾ ਦੂ ਕਰਮਾਂ ਵਾਲੀ ਜਿਉਂਦੀ ਰਵੇ?
ਯਾਰ। ਜੈਸ ਬਈ ਗਰਮੀ ਆ, ਵੱਧ ਨਹੀਂ ਆਪਾਂ ਕਹਿੰਦੇ, 24-25 ਕਿਲੋ ਚਾਹੀਦਾ ਇਹਨੂੰ, ਕਿਉਂਕਿ ਇਹਦੇ ਢਿੱਲਾਂ ਢੋਲਾਂ ਬਹੁਤ ਪਈਆਂ ਨੇ, ਇੰਨੀਆਂ ਢਿੱਲਾਂ ਜੀ।
ਚਾਹੀਦਾ, ਵੱਡੀ ਬਹੁਤ ਆ ਗਾਂ।
ਹਾਂ, ਵੱਡੀ ਵਹਿੜ ਆ।
ਇਹਦਾ ਰੇਟ ਰਸ਼ਪਾਲ ਸਿੰਘ ਕੀ ਰਹੂਗਾ?
ਇਹਦਾ ਜੀ ਮੰਗਣ ਨੂੰ ਜਿੰਨਾ ਮਰਜ਼ੀ ਮੰਗ ਲਈਏ, 60,000 ਦੀ ਵੱਛੀ ਦੇ ਦੇ।
ਅੱਜ ਦੇ ਹਿਸਾਬ ਨਾਲ ਵੀ ਤਿਆਰ ਨਹੀਂ ਗੀ ਤੇ 60 ਦੀ ਦੇ ਦਈਏ।
ਹਾਂਜੀ ਹਾਂਜੀ,
ਜੇ ਤਿਆਰ ਹੋ ਜੇ ਬਾਈ ਕਿੰਨੇ ਦੀ ਗਾਂ ਵਿਕ ਸਕਦੀ ਹੈ?
ਤਿਆਰ ਤਾਂ ਜੀ ਮੰਨ ਕੇ ਚੱਲੋ ਝੂਠ ਮਾਰਨ ਵਾਲੀ ਗੱਲ ਆ, ਇਹ 80 ਦੀ ਵਿਕ ਜੂ, 85 ਦੀ ਵਿਕ ਜੂ, ਬਾਕੀ ਗਾਹਕ ਦੇ ਲੱਗੇ ਦੇ ਸਿਰ ਤੇ ਆ।
ਲੱਗੇ ਦੇ ਤੇ ਇਹਦੇ ਭਰਨ ਦੇ ਲੇਵੇ ਤੇ।
ਹਾਂ, ਜੇ ਸਿਆਲ ਆਉਂਦੇ ਫੇਰ ਇਹ ਲੱਖ ਤੇ ਉੱਤੇ ਜਾਣੀ ਸੀ।
ਤੇ ਬਾਈ ਜੀ ਹੋਰ ਆਪਾਂ ਜਾਨਵਰ ਆਹ ਵੈੜ ਵਿਖਾਈਏ ਹਨਾ।
ਇੱਕ ਵੱਛੀ ਰਹਿ ਗਈ ਜੀ। ਹਾਂ,
ਇਹ ਪਲੂਣ ਆ,
ਇਹ ਨਹੀਂ ਦੂਜੇ ਸੂਏ ਸੂਣਾ ਜੀ।
ਲੈ ਤੋਰ ਇਹਨੂੰ ਵੀ। ਸੱਜਣੋ ਚੰਗੀ ਵੈੜ ਬਰੀਡ ਵਾਲੀ, ਦੂਜਾ ਸੂਆ ਬਾਈ ਕੋਲੇ ਸੂੰਦੀ ਆ। ਤੇ ਰਸ਼ਪਾਲ ਸਿੰਘ ਦਿਨ ਕਿੰਨੇ ਲੈਂਦੀ ਹਜੇ?
ਹਫ਼ਤਾ ਲੈ ਜੂ ਵੀਰ ਜੀ ਹਜੇ, ਲੈ ਜੂ, ਲੈ ਜੂ, ਖੁੱਲੇ ਜੀ, ਬਹਾਨਾ ਬਹੁਤ ਆ।
ਲੈ ਜੂਗੀ 10 ਦਿਨ ਹਨਾ, ਬਣੂਗੀ ਚੰਗੀ ਤੇ ਚਮਕ ਦਮਕ ਵੀ ਚੰਗੀ ਆ।
ਹਾਂਜੀ ਹਾਂਜੀ,
ਮੋੜ ਲਿਆ ਵੀਰੇ, ਕਿਆ ਬਾਤ ਆ ਸੱਜਣੋ, ਥਣ ਬਹੁਤ ਕੰਮ ਦਾ ਲੱਗਾ ਤੇ ਬਾਕੀ ਸੋਹਣੀ ਬਹੁਤ ਆ ਵੈੜ, ਜਾਤ ਬਰੀਡ ਦੀ ਪੂਰੀ ਆ।
ਬਾਕੀ ਜਾਤ ਬਰੀਡ ਦੀ ਪੂਰੀ ਆ,
ਕਿਆ ਬਾਤ ਆ, ਵੇਖੋ ਤੇ ਥਣ ਬਹੁਤ ਕੰਮ ਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਵਾ। ਕੱਲੇ ਦੇਣਾ ਜਿਹੜੇ ਇਹ ਥੋੜੇ ਜਿਹੇ ਪੱਠੇ ਪਾਉਣੇ ਪੈਣੇ ਆ ਤੇ ਬਾਕੀ ਓਕੇ ਰਿਪੋਰਟ ਰਹੂਗੀ, ਕਿਉਂਕਿ ਸਾਂਭੀ ਸੂੰਭੀ ਵੀ ਕਿਸੇ ਭੈਣ ਭਰਾ ਨੇ ਸੋਹਣੀ ਆ।
ਚੰਗੀ ਸਮਝ ਆ ਬਹੁਤ।
ਹਾਂ, ਇੱਥੋਂ ਵੇਖੋ ਸੱਜਣੋ, ਥਣ ਦਾ ਸਾਈਜ਼ ਵੇਖੋ, ਜਦੋਂ ਭਰ ਗਿਆ ਨਾ ਲੇਵਾ ਤੇ ਕਰਮਾਂ ਵਾਲੀ ਦੀਆਂ ਕਿਆ ਬਾਤਾਂ ਹੋਣਗੀਆਂ।
ਹੁਣ ਬੱਚੀ ਅਜੇ ਭਰ ਜਾਣੀ ਇਹ ਦੇਖ ਥਣ ਥੁਣ ਬੜਾ ਵਧੀਆ ਲੱਗਾ।
ਤੇ ਇਹਦਾ ਰੇਟ ਸ਼ਾਹ ਜੀ?
ਇਹ 48,000 ਦੀ ਵੱਛੀ ਦੇ ਦਾਂਗੇ ਅੱਜ ਦਾ ਰੇਟ।
48,000 ਦੀ।
ਹਾਂਜੀ।
ਠੀਕ ਹੈ ਵੀਰ ਜੀ, ਠੀਕ ਆ। ਤੇ ਹੋਰ ਜਾਨਵਰ ਹੁਣ ਆਪਣੇ ਕੇਰਾ ਓਕੇ ਰਿਪੋਰਟ ਇਹੀ ਹੈ ਨਾ?
ਬਸ ਇਹੀ ਹੈ ਜੀ ਆਪਣੇ। ਹਾਂਜੀ, ਇਹੀ ਹੈ।
ਇਹ ਵਿਖਾਤੇ ਆਪਾਂ 1 2 3 4 5 6 7 8 9 ਵਿਖਾਤੇ ਹੈ ਨਾ?
ਨੌ, ਹਾਂਜੀ ਹਾਂਜੀ।
ਲਓ ਵੀ ਸੱਜਣੋ, ਇੱਕੋ ਘਰੇ ਤੁਹਾਨੂੰ 9 ਵਹਿੜਾਂ, ਗਾਵਾਂ, ਸੂਈਆਂ, ਗੱਭਣਾਂ ਵਿਖਾਤੀਆਂ। ਆਪਦੇ ਜਾਣੀ ਕੱਲੀ ਕੱਲੀ ਚੀਜ਼ ਵਿਖਾਉਣ ਦੀ ਕੋਸ਼ਿਸ਼ ਕੀਤੀ ਆ ਸੱਜਣੋ। ਜੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਆ ਤਾਂ ਉਹਦੇ ਵੀ ਖਿਮਾ ਦੇ ਇਜਾਜ਼ਤ ਆ, ਕਿਉਂਕਿ ਕਈ ਚੀਜ਼ਾਂ ਵਿੱਚੋਂ ਚੱਲਦੇ ਕੰਮ ਦੇ ਵਿੱਚ ਘਾਟ ਵਾਧ ਹੋ ਜਾਂਦੀ ਆ। ਬਾਕੀ ਤੁਸੀਂ ਕੱਲੀ ਕੱਲੀ ਖਰੀਦਣੀ ਆ, ਤੁਸੀਂ ਵੱਧ ਤਸੱਲੀ ਕਰ ਸਕਦੇ ਆ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਤੇ ਮਿਲਦੇ ਰਵਾਂਗੇ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ। ਤੇ ਇੱਕ ਸੱਜਣੋ ਬਾਈ ਆ ਵੀ ਵਿਰਾਸਤ ਆਪਣੀ ਹਜੇ ਸਾਂਭੀ ਬੈਠਾ, ਇਹ ਚੈੱਕ ਕਰ ਲਓ। ਮੈਨੂੰ ਤਾਂ ਵਧੀਆ ਲੱਗੀ ਆ ਗੱਲਬਾਤ। ਇਹ ਆਪਣੀ ਜਿਹੜੀ ਚੀਜ਼ ਆ ਸੱਜਣੋ ਗਵਾ ਚੁੱਕੀ ਆ ਜਦੋਂ ਦੀਆਂ ਆਪਾਂ ਮੋਟਰਸਾਈਕਲ ਵਾਲੀਆਂ ਰੇਹੜੀਆਂ ਬਣਾ ਲਈਆਂ। ਤੇ ਬਾਈ ਨੇ ਨਾ ਬੱਧਾ ਵੀ ਮੱਕੀ ਤੇ ਹੋਇਆ ਵੀ, ਐ ਨਹੀਂ ਹੈਗਾ ਵੀ ਕੱਲੀਆਂ ਮੱਝਾਂ ਗਾਵਾਂ ਨੂੰ ਪੱਠੇ ਪਾਉਣੇ ਆ। ਤੇ ਯਾਰ ਘੈਂਟ ਗੱਲਬਾਤ ਲੱਗੀ ਆ। ਆਪਦੇ ਟਾਈਮ ਦੇ ਵਿੱਚ ਨਾਰਾ ਕਹਿ ਦਿੰਦੇ ਸੀ ਇਹਨੂੰ, ਹਨਾ ਬਾਈ?
ਹਾਂਜੀ ਹਾਂਜੀ।
ਸਿੰਗਾਂ ਜਾਂ ਤੋਂ ਲਾ ਕੇ ਆਈਡੀਆ ਕਹਿੰਦੇ ਨਾਰਾ ਬੱਗਾ,
ਨਾਰਾ ਪੱਗਾ ਹੀ ਬਹੁਤ ਵਧੀਆ ਬਲਦ ਯਾਰ।
ਹਨਾ?
ਹਾਂ,
ਬਾਕੀ ਬਾਈ ਸਿਆਣੇ ਬਹੁਤ ਸੀ ਇਹ ਬਲਦ, ਹਨਾ?
ਇਹ ਹੁਣ ਵੀ ਵੀਰੇ ਇਹਨੂੰ ਕੋਈ ਨਹੀਂ, ਮੱਝਾਂ ਨਾ ਬੰਨ੍ਹਦੇ, ਗਾਵਾਂ ਨਾ ਬੰਨ੍ਹਦੇ, ਵੱਛੀਆਂ ਨਾ ਬੰਨ੍ਹਦੇ।
ਇਹੋ ਜਿਹੇ ਬਲਦ ਵੀ ਬਾਈ ਮੈਂ ਵੇਖੇ ਆਪਦੀ ਜ਼ਿੰਦਗੀ ਦੇ ਵਿੱਚ ਵੀ ਜਿਹੜੇ ਕੱਲੇ ਖੇਤ ਰੇਹੜੀ ਲੈ ਜਾਂਦੇ ਸੀ ਤੇ ਕੱਲੇ ਹੀ ਘਰੇ ਲੈ ਆਉਂਦੇ ਸੀ।
ਹਾਂਜੀ ਹਾਂਜੀ।
ਸਾਡੇ ਪਿੰਡ ਹੁੰਦਾ ਸੀ ਇੱਕ, ਉਹਨਾਂ ਨੇ ਖੇਤ ਜਾ ਵੜਿਆ, ਉਧਰੋਂ ਪੱਠੇ ਲੱਦਦੇ ਨੇ, ਉਹਨੇ ਕੱਲੇ ਨੇ ਆਪਦੀ ਸਾਈਡ ਤੁਰੇ ਆਉਣਾ, ਜੇ ਕੋਈ ਚੀਜ਼ ਆ ਗਈ ਤਾਂ ਲਾਂਘਾ ਦੇ ਦੇਣਾ।
ਠੀਕ ਹੈ ਜੀ। ਹਾਂਜੀ ਹਾਂਜੀ। ਉਹ ਸਾਡੇ ਵੀ ਸੀਗਾ, ਸਾਡੇ ਦੂਜੇ ਘਰ ਵਾਲਿਆਂ ਕੋਲੇ ਸੀਗਾ ਉਹ।
ਤੇ ਇਹ ਜਾਨਵਰ ਐਡੇ ਸਿਆਣੇ ਸੀ। ਠੀਕ ਆ, ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖ।
ਹਾਂਜੀ।